ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਵੀਰੇ ਲੈ ਕੇ ਆਏ ਆਪਾਂ HMT ਦਾ 3522 ਟਰੈਕਟਰ। ਸਾਰਾ ਜੈਨੂਅਨ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਉਹ ਵੀਰ ਨਾਲ ਮਿਲਿਆਵਾਂਗੇ ਜਿਨ੍ਹਾਂ ਦਾ ਇਹ ਟਰੈਕਟਰ ਹੈ। ਹੋਰ ਬਾਈ ਨੀਟੇ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ। ਕੀ ਗੱਲਬਾਤ ਹੈ ਵੀਰੇ ਟਰੈਕਟਰ ਇਹ?
ਵੀਰੇ 2002 ਮਾਡਲ ਹੈ।
ਉੱਚੀ ਬੋਲੋ ਮਾੜਾ ਜਿਹਾ।
2002 ਮਾਡਲ।
2002 ਮਾਡਲ ਹੈ।
3522 ਸਿੱਧੇ ਐਕਸਲ ਵਾਲਾ।
3522 ਹੈ ਵੀਰੇ, ਸਿੱਧੇ ਐਕਸਲ ਵਾਲਾ ਗਾ ਤੇ ਨੰਬਰ ਪੰਜਾਬ ਦਾ ਇਹਦਾ।
PB 23 ਫਤਿਹਗੜ੍ਹ ਦਾ ਨੰਬਰ ਹੈ।
PB 23 Fatehgarh Sahib ਦਾ ਨੰਬਰ ਹੈਗਾ ਤੇ ਸਾਰਾ ਜੈਨੂਅਨ ਟਰੈਕਟਰ ਹੈ ਵੀਰੇ। ਜਸਨ ਦਿਖਾ ਦੇ ਇੱਕ ਵਾਰੀ ਐਨ ਦੇਖੋ ਨਾ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਦਿੱਕਤ ਨਹੀਂ ਹਨਾ। ਦੇਖ ਲਓ, ਸਾਰਾ ਜੈਨੂਅਨ ਟਰੈਕਟਰ ਹੈ ਤੇ ਟਾਇਰ ਹੈਗੇ ਨੇ ਵੀਰੇ ਅੱਧੇ। ਸਾਰਾ ਟਰੈਕਟਰ ਜੈਨੂਅਨ ਹੈ, ਟਾਇਰ ਅੱਧੇ ਨੇ, ਇੰਜਨ ਸੀਲਡ ਹੈ। ਤੇ ਬਾਕੀ ਬਾਈ ਤੋਂ ਗੱਲਬਾਤ ਪੁੱਛਦੇ ਆ ਵੀਰੇ, ਕੋਈ ਕਿਵੇਂ ਆ, ਕੀ ਗੱਲਬਾਤ ਆ, ਹੈਗੀ ਸਭ ਗੱਲਬਾਤ ਟਰੈਕਟਰ 'ਚ ਪੂਰੀ?
ਵੀਰੇ ਹਾਂ ਹਾਂ ਵੀਰੇ, ਫਸਟ।
ਠੀਕ ਹੈ।
ਫਸਟ ਓਨਰ ਹੈ ਵੀਰੇ।
ਫਸਟ ਓਨਰ ਆ ਬਾਈਆਂ ਦਾ, ਆਪਦੀ ਟਰੈਕਟਰ ਹੈਗਾ ਕਹਿੰਦਾ ਬਾਬਾ।
ਹਾਂ ਹਾਂ, ਸਾਰਾ ਰੀਜਨਲ ਹੈ।
ਤੇ ਸਾਰਾ ਰੀਜਨਲ ਹੈ।
ਬਸ ਆ ਮਗਰਾਟਾਂ ਮਗਰਾਟਾਂ ਤੇ ਉਹ ਵੀ ਮਾੜਾ ਮੋਟਾ ਬੰਦਾ ਨੌਕਰ ਨੇ ਰੰਗ ਮਾਰਤਾ, ਉਹ ਲੈ ਜੂ, ਸਾਰਾ ਵਿੱਚੋਂ ਥੱਲੋਂ ਰੀਜਨਲ।
ਅੱਛਾ, ਇਹਨਾਂ ਮਰਗਾਟਾਂ ਤੇ ਬਾਈ ਰੰਗ ਜਾਂ ਮੰਨੇ ਨੌਕਰਾਂ ਨੁਕਰਾਂ ਨੇ ਮਾਰਤਾ ਹੈਗਾ।
ਹਾਂ।
ਉਹ ਇੰਜਨ ਗੇਅਰ ਦਾ ਸਾਰਾ ਓਕੇ ਆ ਟਰੈਕਟਰ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਉਹ ਹਲ ਪਏ ਨੇ, ਚਲਾ ਕੇ ਦੇਖ ਲਿਓ, ਪੂਰਾ ਜੈਨੂਅਨ ਟਰੈਕਟਰ ਆ। ਤੇ ਜਸਨ ਸਾਰਾ ਦਿਖਾ ਦੇ ਬਾਈ ਇੱਕ ਵਾਰੀ। ਪੰਜਾਬ ਦਾ ਨੰਬਰ ਆ, ਅੱਧੇ ਟਾਇਰ ਨੇ, ਸਿੱਧੇ ਐਕਸਲਾਂ 'ਚ ਬੰਦ ਬ੍ਰੇਕਾਂ ਵਾਲਾ, ਜੈਨੂਅਨ ਆ ਪੂਰਾ। ਜਿਹੜੇ HMT ਨੂੰ ਪਿਆਰ ਕਰਦੇ ਨੇ ਵੀਰ, ਉਹਨਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਵੀਰੇ। ਦੇਖੋ ਇੱਥੋਂ ਦਿਖਾਇਆ ਜਾ ਸਕਦਾ, ਸਾਰਾ ਸੁੱਕਾ ਟਰੈਕਟਰ ਆ ਪੂਰਾ ਐਨ, ਐ ਨਹੀਂ ਲਿਪਿਆ ਪੋਚਿਆ ਜਿਹਾ ਨਹੀਂ ਹੈਗਾ ਵੀ ਹਨਾ ਰੰਗ ਕਲਮ ਜਾਂ ਮਾਰ ਕੇ ਉਹੀ, ਉਹ ਗੱਲ ਨਹੀਂ ਹੈਗੀ। ਸਾਰਾ ਦਿਖਾ ਦਾਂ ਤੁਹਾਨੂੰ, ਸਾਰਾ ਜੈਨੂਅਨ ਹੈ।
ਤਾਂ ਵੀਰੇ ਪਾਈਪ ਪੂਪ ਸਾਰੇ ਨਾਲ ਦੀ ਨੇ, ਸਾਰੇ ਰੀਜਨਲ ਨੇ।
ਆ ਦੇਖ ਸਕਦੇ ਹੋ ਵੀਰੇ, ਪਾਈਪ ਪੂਪ ਸਾਰਾ ਜੈਨੂਅਨ ਹੈ।
ਨਵੀਂ ਬੈਟਰੀ।
ਨਵੀਂ ਬੈਟਰੀ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਯਾਰ। ਬਾਈਆਂ ਦਾ ਸ਼ੌਂਕੀਆ ਰੱਖਿਆ ਹੋਇਆ, ਵਧੀਆ ਸਿਸਟਮ ਆ ਬਾਈਆਂ ਦਾ, ਕੰਬਾਈਨਾਂ ਕਬੂਨਾਂ ਨੇ, ਟਰੈਕਟਰ ਨੇ, ਤੇ ਵੀ ਚੱਲ ਹਨਾ, ਕੋਈ ਉਹ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਤੇ ਏਰੀਆ ਬਾਈਆਂ ਦਾ ਹੈਗਾ ਵੀਰੇ, ਆਪਣਾ ਪਿੰਡ ਐਡਰੈਸ ਦੱਸ ਦਿਓ।
ਪਿੰਡ ਵੀਰੇ ਆਪਣਾ ਨਾਗਰਾ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਵਿੱਚ ਇਹ ਟਰੈਕਟਰ ਖੜਾ ਵੀਰੇ, ਨਾਗਰਾ ਪਿੰਡ ਆ ਬਾਈਆਂ ਦਾ, ਮਹਿਲਾ ਚੌਂਕ ਤੋਂ ਥੋੜੀ ਦੂਰ ਨਾਗਰਾ।
ਹੂੰ ਹੂੰ।
ਤੇ ਜਿਹੜਾ ਵੀਰ ਦਾ ਨੰਬਰ ਆ ਉਹ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਰੇਟ ਕੀ ਆ ਬਾਈ ਜੀ ਇਹਦਾ?
ਇਹਦਾ 1,65,000 ਵੀਰੇ।
1,65,000 ਟਰੈਕਟਰ ਦੀ ਰੇਟ ਦੀ ਡਿਮਾਂਡ ਹੈ ਵੀਰੇ। ਬਾਕੀ ਮੌਕੇ ਤੇ ਐ ਨਹੀਂ ਕੋਈ ਲਕੀਰ ਖਿੱਚੀ ਹੋਈ ਆ ਨਾ, ਲਕੀਰ ਖਿੱਚ ਕੇ ਤਾਂ ਸੌਦਾ ਨਹੀਂ ਹੁੰਦਾ, ਰੇਟ ਉੱਤੇ ਥੱਲੇ ਹੋ ਜਾਊਗਾ। 1,65,000 ਡਿਮਾਂਡ ਹੈ, ਏਰੀਆ ਸੰਗਰੂਰ ਹੈ, ਸਾਰਾ ਜੈਨੂਅਨ ਹੈ। ਤੇ ਤੁਹਾਨੂੰ ਹੁਣ ਸਟਾਰਟ ਕਰਕੇ ਵੀ ਦਿਖਾ ਦੇਣਾ। ਕਈ ਬਾਈ ਵੀਰ ਦੂਰੋਂ ਆਉਂਦੇ ਨੇ ਹਨਾ, ਉਹੀ ਤੁਹਾਡੀ ਤੇਲ ਫਕਾਈਏ ਭਕਾਈ ਕਰਾਈ, ਉਹ ਗੱਲਾਂ ਨਹੀਂ ਹੈਗੀਆਂ ਆਪਣੇ ਦਾ। ਆਪਾਂ ਦਾ ਸ਼ੌਂਕ ਹੈ ਟਰੈਕਟਰਾਂ ਦਾ। ਤੇ ਰੇਸ ਸਲੋ ਕਰ ਦਿਓ, ਸਲੈਂਸਰ ਤੋਂ ਆਵਾਜ਼ ਬੂਜ਼ ਦਿਖਾ ਦੇ।
ਬਾ ਕਰ ਦੇ ਬੰਦ। ਕੱਟ।